ਜੀ ਬਾਈ, ਇਹਦੇ ਬਾਰੇ ਦੱਸਿਓ।
ਇਹ ਚਾਰ ਦੰਦ ਵਛੇਰੀ ਹੈ ਜੀ ਤੇ ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ। ਠੀਕ ਹੈ।
ਇਕਾਹਠ ਇੰਚ ਦੀ ਹਾਈਟ ਆ ਜੀ ਤੇ ਨੁਕਰੇ ਘੋੜੇ ਤੋਂ ਗੱਭਣ ਆ ਜੀ, ਬਾਈ ਨਰੇਸ਼ ਵਾਲੇ ਤੋਂ ਜੀ।
ਠੀਕ ਹੈ। ਤੇ ਊਂ ਮਾਨ ਨੂੰ ਡਿਟੇਲ ਕੋਈ?
ਹਾਂਜੀ,
ਮਾਨ ਮਾਨ ਨੂੰ ਡਿਟੇਲ ਇਹਦੀ ਕੋਈ?
ਮਾਨ ਨੂੰ ਇਹਦਾ ਆਪਾਂ ਨੂੰ ਨਹੀਂ ਪਤਾ ਜੀ ਡਿਟੇਲ।
ਅਨਨੋਨ।
ਹਾਂਜੀ, ਅਨਨੋਨ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਸਾਊ ਸਲੱਗ ਵਛੇਰੀ ਆ ਜੀ, ਪਹਿਲੀ ਵਾਰੀ ਸੂਣਾ ਇਹਨੇ, ਚਾਰ ਦੰਦ ਆ ਜੀ ਉਮਰੋਂ ਤੇ ਇਕਾਹਠ ਇੰਚ ਦੀ ਹਾਈਟ ਆ।
ਤੇ ਊਂ ਠੰਡੀ ਹੈ, ਵਧੀਆ? ਠੀਕ ਹੈ। ਦਿਖਾ ਦੀ ਬਾਈ ਧਿਆਨ ਨਾਲ।
ਹਾਂਜੀ, ਲੰਬਾਈ ਲੰਬੂਈ ਬਾਂਤਰਾਂ ਦੀ ਪੂਰੀ ਚੰਗੀ ਆ ਜੀ ਬੱਚੀ।
ਹੂੰ, ਸਹੀ ਹੈ
ਚੰਗੀ ਆਟਾ ਬਰਮੀ।
ਹਾਂਜੀ,
ਬਾਈ। ਇਹ ਕਿਹੜੇ ਚ ਪੈ ਗਈ ਇਹ?
ਇਹ ਚੰਬੇ ਚ ਆਉਂਦੀ ਆ ਜੀ ਲਾਲ।
ਚੰਬੇ ਚ ਆ।
ਹਾਂਜੀ, ਬੱਚਾ ਟੌਪ ਕੁਆਲਿਟੀ ਸੂ ਜੀ ਵਧੀਆ।
ਬੱਚਾ ਬੁੱਚਾ ਕਿਵੇਂ ਦਿੰਦੀ ਹੈ? ਵਧੀਆ।
ਹਾਂਜੀ, ਆਪਦੇ ਵੱਲੋਂ ਤਾਂ ਬਾਬਾ ਨਾਨਕ ਮਿਹਰ ਕਰੇ ਵੀ ਵਧੀਆ ਹੀ ਸੂਗੀ ਕਹਿ ਕੇ ਦੇਵਾਂਗੇ ਜੀ, ਹਨਾ।
ਬਾਕੀ ਗਾਂ ਵਾਲੇ ਦੇ ਕਰਮ ਵੀ ਖੇਡਦੇ ਹੈਗੇ ਨੀ।
ਹਾਂਜੀ, ਗਾਂ ਵਾਲੇ। ਬਾਕੀ ਬਾਈ ਜੀ ਅਸੀਂ ਪਿਛਲੀ ਮੰਡੀ ਤੇ ਇਸੇ ਅੱਡੇ ਤੇ ਪੰਜ ਛੇ ਘੋੜੀਆਂ ਸੇਲ ਕਰੀਆਂ, ਆਪਦੇ ਸੱਜਣਾਂ ਨੂੰ ਦਿੱਤੀਆਂ ਜੀ, ਜ਼ਿਮੀਂਦਾਰ ਭਰਾਵਾਂ ਨੂੰ।
ਹੂੰ, ਠੀਕ ਹੈ।
ਸਾਰੀਆਂ ਘੋੜੀਆਂ ਬਹੁਤ ਚੰਗੇ ਬੱਚੇ ਸੂਈਆਂ ਨੇ,
ਬਹੁਤ ਚੰਗੇ ਬੱਚੇ ਬਸ਼ੇਰੀਆਂ ਦਿੱਤੀਆਂ ਘੋੜੀਆਂ ਨੇ।
ਦੋ ਤਿੰਨ ਘੋੜੀਆਂ ਬੱਚੀਆਂ ਬਹੁਤ ਚੰਗੀਆਂ ਸੂਈਆਂ ਜੀ ਵਛੇਰੀਆਂ।
ਅੱਛਾ, ਬਹੁਤ ਵਧੀਆ।
ਹਾਂਜੀ, ਇੱਕ ਅਸੀਂ ਬੁੱਟਰ ਸ਼ਰੀਫ ਪਿੰਡ ਦਿੱਤੀ ਸੀ ਘੋੜੀ ਆਪਦੇ ਮਿੱਤਰਾਂ ਨੂੰ ਹੀ, ਬਹੁਤ ਚੰਗੀ ਬੱਚੀ ਲਿਆਈ ਆ ਜੀ ਉਹ, ਇੱਥੇ ਬੱਚੀ ਵੀ ਮੰਡੀ ਚ ਆਈ ਵੀ ਆ।
ਹੂੰ,
ਹਾਂ- ਹਾਂਜੀ, ਆਊਗੀ ਆਪਣੇ ਕੋਲੋਂ ਬੱਚੀ ਜੀ ਇੱਥੇ ਕੱਲ ਦਾ ਹੀ
ਇੱਥੇ ਆਈ ਵੀ। ਠੀਕ ਹੈ। ਯਾਨੀ ਕਿ ਜਿਹੜਾ ਬੰਦਾ ਲੈ ਗਿਆ, ਵਾਹਿਗੁਰੂ ਦੀ ਕਿਰਪਾ ਨਾਲ ਅਗਲੇ ਸਾਲ ਇੱਥੇ ਤੰਬੂ ਲਾਊਗਾ ਹੀ ਲਾਊ।
ਲਾਊਗਾ ਹੀ ਲਾਊਗਾ ਜੀ। ਹਾਂਜੀ ਹਾਂਜੀ ਹਾਂਜੀ
ਬਹੁਤ ਸੋਹਣੀ ਗੱਲ ਆ ਬਾਈ। ਅੱਗੇ।
ਪਤਾ ਕੀ ਹੈ ਜੀ, ਜਿਵੇਂ ਉਹ ਨਵੇਂ ਬਾਈ ਘੋੜੀਆਂ ਨੇ, ਪਹਿਲੀ ਵਾਰ ਘੋੜੀ ਰੱਖੀ ਬੁੱਟਰ ਵਾਲੇ ਮੁੰਡੇ ਨੇ, ਤੇ ਆਪਾਂ ਨੂੰ ਪਹਿਲੀ ਵਾਰੀ ਵਿਚਾਰੇ ਨੂੰ ਮਾੜਾ ਦੇ ਦਿੰਦੇ ਬੱਚਾ ਨੂੰ, ਉਹਦਾ ਮਨ ਨਹੀਂ ਕਰਨਾ ਸੀ ਕਿ ਮੈਂ ਉਹਨੂੰ ਰੱਖਾਂ।
ਹੂੰ, ਹਾਂ, ਮਨ ਨਹੀਂ ਕਰ, ਨਾਲ ਹੋਰ ਦਸਾਂ ਨੇ ਵੀ ਨਹੀਂ ਕਰਨਾ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਹੁਣ ਉਹਦੇ ਉਤਸ਼ਾਹ ਪੈਦਾ ਹੋਇਆ ਕਿ ਇੱਕ ਵਾਰ ਮੈਨੂੰ ਕਹਿੰਦਾ ਘੋੜੀ ਮੈਂ ਹੋਰ ਲੈ ਕੇ ਜਾਣੀ ਹੈ, ਕੋਈ ਗੱਲ ਨਹੀਂ ਹੈ ਜੀ।
ਠੀਕ ਹੈ, ਬਹੁਤ ਵਧੀਆ।
ਬਾਕੀ ਅਸੀਂ ਤਕਰੀਬਨ ਜਿਹੜਾ ਬਾਈ ਜੀ ਮਾਲ ਲੈ ਕੇ ਆਉਣੇ ਆ ਮੰਡੀ ਤੇ ਆਪਦੇ ਜ਼ਿਮੀਂਦਾਰਾਂ ਜ਼ਿਮੀਂਦਾਰ ਭਰਾਵਾਂ ਵਾਲਾ ਸੇਲ ਪਰਚੇਜ ਵਾਲਾ ਪ੍ਰੋਸੈਸ ਆ, ਸਾਡੇ ਕੋਲੇ ਕੋਈ ਯੂਪੀ ਵਾਲਿਆਂ ਦੇ ਮਤਲਬ ਦਾ ਮਾਲ ਹੈ ਨਹੀਂਗਾ ਬਾਹਲਾ, ਅਸੀਂ ਚੰਬੇ ਜਾਨਵਰ ਜ਼ਿਆਦਾ ਲੈ ਕੇ ਆਉਣੇ ਆ ਜੀ।
ਠੀਕ ਹੈ, ਠੀਕ ਹੈ,
ਹੁਣ ਨੁਕਰੇ ਜਾਨਵਰ ਵੀ ਲਿਆਵਾਂਗੇ ਕੱਲ ਨੂੰ, ਦੋ ਤਿੰਨ ਘੋੜੀਆਂ ਲੈ ਕੇ ਆਵਾਂਗੇ, ਇੱਕ ਬੱਚੀ ਲੈ ਕੇ ਆਵਾਂਗੇ। ਮਤਲਬ ਕਣੀਆਂ ਕਰਕੇ, ਮੀਂਹ ਕਰਕੇ, ਮੌਸਮ ਖਰਾਬ ਕਰਕੇ ਨਹੀਂ ਲੈ ਕੇ ਆਂਦਾ ਜੀ, ਚੰਬੀਆਂ ਘੋੜੀਆਂ ਲਿਆਂਦੀਆਂ ਜੀ।
ਠੀਕ ਹੈ ਬਾਈ। ਕੀ ਮੁੱਲ ਰੱਖਿਆ ਇਹਦਾ?
ਇਹਦਾ ਮੁੱਲ ਢਾਈ ਲੱਖ ਰੁਪਏ ਕਰਦੇ ਜੀ।
ਮਾਨਤਾਨ ਹੋ ਜੀ।
ਹਾਂਜੀ, ਮਾਨਤਾਨ ਜ਼ਰੂਰ ਹੋ ਜਾਊਗਾ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗੀ ਤਾਂ ਵਧੀਆ ਪੂਰਾ ਮਾਨਤਾਨ ਕਰਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਸੰਪਰਕ ਕਰ ਲਿਓ, ਗੱਲਬਾਤ ਕਰਨ ਦਾ ਕੋਈ ਹਰਜ ਨਹੀਂ ਹੁੰਦਾ। ਬਾਕੀ ਤੁਸੀਂ ਫੋਨ ਤੇ ਜਿਹੜਾ ਵੀ ਦਿਲ ਕੀਤਾ, ਜਿਵੇਂ ਦਾ ਵੀ ਕੀਤਾ, ਉਹ ਤੁਸੀਂ ਗੱਲਬਾਤ ਕਰ ਸਕਦੇ।
ਹਾਂਜੀ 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 ਹਾਂਜੀ।
ਹਾਂਜੀ ਬਾਈ, ਅੱਗੇ।
ਅੱਗੇ ਇੱਕ ਆਹ ਲਾਲ ਗਰੜੀ ਘੋੜੀ ਆ ਜੀ, ਸੱਠ ਇੰਚ ਹਾਈਟ ਆ, ਸੱਤ ਕੁ ਸਾਲ ਉਮਰ ਆ ਜੀ।
ਠੀਕ ਹੈ ਜੀ। ਠੀਕ ਹੈ,
ਪਹਿਲਾਂ ਵੀ ਬਹੁਤ ਚੰਗੇ ਬੱਚੇ ਸੂਈ ਆ ਜੀ ਤੇ ਹੁਣ ਇਹ ਸਾਢੇ ਚਾਰ ਪੰਜ ਮਹੀਨੇ ਦੀ ਗੱਭਣ ਆ ਜੀ।
ਠੀਕ ਹੈ,
ਇਹ ਵੀ ਨੁਕਰੇ ਘੋੜੇ ਤੋਂ ਗੱਭਣ ਆ ਜੀ।
ਠੀਕ ਹੈ,
ਇਹ ਆਪਾਂ ਬਾਈ ਚਮਕੌਰ ਤੋਂ ਲਈ ਸੀ, ਮੱਲੇ ਖਾਂ ਪਿੰਡ ਤੋਂ ਜੀ।
ਠੀਕ ਹੈ।
ਹਾਂਜੀ, ਇਹ ਵੀ ਬਹੁਤ ਟੌਪ ਘੋੜੀ ਆ, ਚੰਗੀ ਵਧੀਆ ਸੋਹਣਾ ਤੋਰਾ ਤੁਰਦੀ ਆ, ਵਾਲ ਭੌਰੀਆਂ ਦੀ ਇਹ ਵੀ ਸਾਫ਼ ਆ ਜੀ।
ਤੇ ਉਹ ਪਹਿਲਾਂ ਸੂਈ ਆਪਣੇ ਕੋਲ?
ਹਾਂਜੀ, ਪਹਿਲਾਂ ਆਪਣੇ ਕੋਲ ਨਹੀਂ ਸੂਈ, ਬਾਈ ਚਮਕੌਰ ਕੋਲੋਂ ਲੈ ਕੇ ਆਂਦੀ ਹੈ ਜੀ ਆਪਾਂ।
ਵੀ ਭਰੋਸੇਮੰਦ ਬੰਦੇ ਤੋਂ ਲੈਣਾ।
ਹਾਂਜੀ, ਭਰੋਸੇਮੰਦ ਬਾਈ ਤੋਂ। ਬਾਕੀ ਰੰਗ ਬਹੁਤ ਚੰਗਾ ਜੀ, ਇਹ ਜ਼ਿਮੀਂਦਾਰੇ 'ਚ ਚੱਲਦਾ ਰੰਗ ਆ ਜੀ ਲਾਲ ਗਰੜਾ।
ਹਾਂ
ਬਾਕੀ ਜਿੰਨੀਆਂ ਘੋੜੀਆਂ ਵੀ ਸਾਰੀਆਂ ਚੰਗੇ ਘੋੜਿਆਂ ਤੋਂ ਮੇਟ ਕਰਕੇ ਆਪਾਂ ਲੈਂਦੇ।
ਹਾਂ
ਸਾਰੀਆਂ ਗੱਭਣ ਘੋੜੀਆਂ ਜੀ ਆਪਣੇ ਕੋਲੇ, ਕੋਈ ਖਾਲੀ ਘੋੜੀ ਨਹੀਂ ਹੈਗੀ।
ਕੋਈ ਆਪਾਂ ਇਹ ਨਹੀਂ ਲਈ ਵੀ ਜੇ ਕੋਈ ਅਨਨੋਨ ਮੇਟ ਵੀ ਨਹੀਂ ਆਪਾਂ ਨੂੰ ਜ਼ਿਆਦਾ ਨੌਲੇਜ ਉਹ ਆਪਾਂ ਨਹੀਂ ਲੈਂਦੇ।
ਹੂੰ, ਨਹੀਂ ਲੈਂਦੇ
ਹਾਂਜੀ,
ਹਾਂਜੀ ਹਾਂਜੀ।
ਵੀ ਗਾਂ ਵਾਲੇ ਨੂੰ ਯਾਰ ਵੀ ਮੇਰਾ ਪੈਸੇ ਕਮਾਉਣ ਤੇ ਜ਼ੋਰ ਨਹੀਂਗਾ, ਗੱਲ ਮੁੱਕ ਚੱਲ।
ਨਾ ਜੀ ਨਾ, ਵਿਦ ਪ੍ਰੂਫ ਦੇਵਾਂਗੇ ਜੀ, ਇਹ ਘੋੜੀ ਮੇਟ ਹੁੰਦੀ ਦੀ ਵੀਡੀਓ ਜੀ,
ਜੋ ਇੱਕ ਵਾਰੀ ਆਪਣੇ ਕੋਲੋਂ ਲੈ ਕੇ ਜਾਂਦਾ ਨਾ
ਹਾਂ,
ਫੋਟੋ ਵੀਡੀਓ ਆਪਾਂ ਸਾਰਾ ਪ੍ਰੂਫ ਦੇਵਾਂਗੇ ਜੀ ਨਾਲ ਬਾਈ ਨੂੰ ਜੋ ਵੀ ਲਊਗਾ।
ਸਹੀ ਹੈ, ਸਹੀ ਹੈ, ਸਹੀ ਹੈ ਬਾਈ।
ਕੋਈ ਜ਼ਿਮੀਂਦਾਰ ਬੰਦਾ ਹੀ ਆਉਂਦਾ ਤੇ ਜ਼ਿਮੀਂਦਾਰ ਨੂੰ ਆਪਾਂ ਮਾਰਨਾ ਨਹੀਂ ਹੁੰਦਾ।
ਹਾਂਜੀ
ਜੇ ਆਪਾਂ ਨੂੰ ਇੱਕ ਵਾਰੀ ਮਾਰਤਾ ਉਹ ਦੁਬਾਰੇ ਨਹੀਂ ਲੈ ਸਕਦਾ।
ਹੂੰ, ਵਾਲ ਭੁਰ ਗਏ ਸਾਹਿਬ।
ਹਾਂਜੀ, ਸਾਫ ਆ ਜੀ ਵਾਲ ਭੌਰੀਆਂ ਦੀ, ਉਮਰੋਂ ਛੇ ਕੁ ਸਾਲੀ ਹੋਊ ਜੀ, ਛੇ ਸੱਤ ਸਾਲੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇਹ ਬੱਚਾ ਕਿਵੇਂ ਦਾ ਦੇ ਦੂ ਬਾਈ?
ਬਾਈ, ਇਹ ਵੀ ਜਿਹੜਾ ਨੌਲੇਜ ਨੌਲੇਜ ਆ ਬੰਦਾ, ਇਹ ਰੰਗ ਵਿਕਦਾ ਬਹੁਤ ਆ ਜੀ ਆਪਣੇ ਆਪ।
ਨੁਕਰਾ ਬੱਚਾ ਜੀ।
ਹਾਂ, ਲਾਲ ਗਰੜੀ ਘੋੜੀ ਆ ਗਈ ਇਹ ਵੀ ਪੂਰੀ।
ਵਿਕਦਾ ਵਿਕਦਾ, ਹਾਂ। ਹੂੰ, ਸਹੀ। ਇਹਦਾ ਕੀ ਮੁੱਲ ਕੀਤਾ ਬਾਈ?
ਹਾਂਜੀ, ਇਹਦਾ ਇੱਕ ਪਝੱਤਰ ਕਰਦੇ ਆ ਜੀ ਮੁੱਲ।
ਇੱਕ ਪਝੱਤਰ, ਇਹ ਤੇ ਵੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਅਗਲੀ?
ਇਹ ਮਲਾਈ ਆ ਜੀ ਘੋੜੀ, ਇਹ ਹਜੇ ਗੱਭਣ ਚੈੱਕ ਪਾਸ ਨਹੀਂ ਗੀ।
ਠੀਕ ਆ।
ਆਪਾਂ ਬਾਈ ਨੂੰ ਜਿਹੜਾ ਲਊਗਾ ਉਹਨੂੰ ਇਹੀ ਗੱਲ ਕਹਿ ਕੇ ਦੇਵਾਂਗੇ ਵੀ ਘੋੜੀ ਮਲਾਈ ਵੀ ਆ, ਗੱਭਣ ਰਹਿ ਜੇ ਖਾਲੀ ਰਹਿ ਜੇ ਤੁਹਾਡੇ ਕਰਮ ਆ, ਅੰਦਰ ਦੀ ਸਾਫ਼ ਆ, ਉਹ ਆਪਣੀ ਗਾਰੰਟੀ ਹੋਊਗੀ।
ਹਾਂ। ਹੂੰ।
ਜੇ ਮਤਲਬ ਗੱਭਣ ਰਹਿ ਗਈ ਤਾਂ ਅਗਲੇ ਦੇ ਭਾਗ ਆ ਜੀ, ਜੇ ਨਾ ਰਹੂ ਤਾਂ ਆਪਾਂ ਉਸੇ ਫੀਸ 'ਚ ਮਿਲਾ ਕੇ ਵੀ ਦੇ ਦਾਂਗੇ।
ਕਿੰਨੀ ਉਮਰ ਹੋ ਗਈ ਇਹਦੀ?
ਇਹ ਵੀ ਹੋਊਗੀ ਸੱਤ ਕੁ ਸਾਲੀ ਜੀ।
ਸੱਤ ਸਾਲ ਉਮਰ ਹੋ
ਤੇ ਇਹ ਘੋੜੀ ਤੋਰਾ ਵੀ ਬਹੁਤ ਚੰਗਾ ਤੁਰਦੀ ਅਰੇਬੀਆ।
ਠੀਕ ਹੈ। ਇਹ ਕਿਹਦੇ ਤੋਂ ਗੱਭਣਾ?
ਇਹ ਆਪਣੇ ਗਵਾਂਢ ਪਿੰਡ ਹੀ ਆ ਜੀ ਘੋੜਾ ਬਾਈ ਕੋਲੇ, ਉਹ ਤੋਂ ਮਲਾਈ ਵੀ।
ਨੁਕਰਾ ਹੀ ਹੈ।
ਨੂੰ ਗਰਈ।
ਹਾਂਜੀ, ਨੁਕਰਾ ਘੋੜਾ, ਹਾਥੀ ਦਾ ਬੱਚਾ ਉੱਥੇ ਸਾਹਮਣੇ ਆਊਗਾ ਜੀ। ਹਾਂ, ਸਤਵੰਤਾ ਬਾਈ ਸੰਘਾ ਜੀ ਉਹਦੇ ਕੋਲੇ।
ਠੀਕ, ਆਊਗਾ ਵੀ ਇੱਥੇ। ਠੀਕ ਹੈ, ਤੇ ਇਹਦਾ ਕੀ ਮੁੱਲ ਆ ਬਾਈ?
ਹਾਂਜੀ, ਇਹਦਾ ਮੁੱਲ ਡੇਢ ਲੱਖ ਰੁਪਏ ਕਰਦੇ।
ਡੇਢ ਕਰਦੇ, ਮਾਨਤਾਨ ਇਹ ਚੋਂ ਵੀ
ਹਾਂਜੀ, ਇਹਦੇ ਚੋਂ ਵੀ ਕਰਦੇ,
ਜੇ ਨਾ ਰਹੀ ਹੋਈ ਤਾਂ ਉਸੇ ਘੋੜਾ ਉਹ ਫੀਸ ਚ ਫ੍ਰੀ ਛੱਡਣਗੇ ਦੁਬਾਰੇ।
ਉਸੇ ਫੀਸ ਚ ਮਿਲਾ ਕੇ ਵੀ ਦੇਵਾਂਗੇ। ਹਾਂਜੀ ਹਾਂਜੀ,
ਦੁਬਾਰਾ ਛੱਡਣਗੇ।
ਹਾਂ, ਖਾਲੀ ਫੀਸ ਦੇਣ ਦੀ ਲੋੜ ਨਹੀਂ।
ਦੁਬਾਰਾ ਛੁਡਵਾਵਾਂਗੇ। ਹਾਂਜੀ,
ਓਕੇ, ਸਹੀ ਹੈ ਬਾਈ, ਵਧੀਆ ਗੱਲ। ਇਹ ਬਾਈ ਨੌਕਰੀ ਆ, ਸੌਰੀ marwari.
ਇਹ ਘੋੜੀ marwari ਆ ਗਈ ਜੀ, ਇਹ ਦਸ ਮਹੀਨਿਆਂ ਦੀ ਗੱਭਣ ਆ ਜੀ, ਇੱਕ ਮਹੀਨਾ ਹੀ ਰਹਿ ਗਿਆ, ਇਹਦੀ ਲਾਟਰੀ ਆ, ਜਿਹੜਾ ਮਰਜ਼ੀ ਪੱਟ ਲਈ ਜੀ।
ਹਾਂ ਹਾਂ, ਕਿਸਮਤ ਖੇਡੂਗੀ ਇੱਥੇ,
ਇਹ ਸਗਰਾਣੇ ਵਾਲੇ ਘੋੜੇ ਤੋਂ ਗੱਭਣ ਆ ਜੀ, ਬਾਈ ਬਾਜ ਵਾਲੇ ਤੋਂ।
ਘੋੜਾ ਬਹੁਤ ਘੈਂਟ ਆ ਉਹ।
ਹਾਂਜੀ ਹਾਂਜੀ, ਇਹ ਉਹ ਤੋਂ ਮਿਲੀ ਵੀ ਆ ਜੀ, ਇਹਦਾ ਇੱਕ ਮਹੀਨਾ ਹੀ ਰਹਿ ਗਿਆ ਘੋੜੀ ਦਾ ਜੀ।
ਠੀਕ ਹੈ। ਹਾਂ, ਠੀਕ ਆ ਬਾਈ।
ਜੇ ਘੋੜੀ ਆਪਾਂ ਨੂੰ ਐ ਵੀ ਨਹੀਂ, ਜੇ ਕੋਈ ਬੰਦਾ ਲੈਣ ਦਾ ਚਾਹਵਾਨ ਹੋਇਆ ਵੀ ਇੱਕ ਮਹੀਨਾ ਰਹਿ ਗਿਆ ਲਾਟਰੀ ਪੱਟ ਲੇ, ਵੀ ਵਧੀਆ ਚੰਗਾ ਬੱਚਾ ਸੂ ਜੀ।
ਹਾਂ, ਕਿਹੜੇ ਸੂਏ?
ਇਹ ਹੋਊ ਜੀ ਸੱਤ ਅੱਠ ਸਾਲ ਦੀ ਉਮਰ ਦੀ ਇਹ ਹੋਊਗੀ, ਇਹ ਹੋਊਗੀ ਚੌਥੇ ਸੂਏ ਦੀ ਜੀ।
ਚੌਥੇ।
ਹਾਂਜੀ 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 ਹਾਂਜੀ
ਠੀਕ ਆ ਬਾਈ, ਘੋੜੀ ਵੀ ਘੈਂਟ ਆ। ਠੀਕ ਆ। ਇਹ ਤਾਂ ਬਾਈ ਫਿਰ ਇਹ ਤਾਂ ਵਾਕਈ ਤੇਰੀ ਗੱਲ ਲਾਟਰੀ ਆ ਜਿਹਨੂੰ ਨਿਕਲੇ।
ਹਾਂਜੀ। ਇਹ ਬਾਈ ਜੀ ਆਹ ਘੋੜੀ ਆਪਣੇ ਕੋਲੇ ਬਹੁਤ ਚੰਗਾ ਸੋਹਣਾ ਤੋਰਾ ਤੁਰਦੀ ਹੈ, ਅਰੇਬੀਆ ਜੀ, ਪੈਂਤੀ ਪੈਂਤੀ ਪੁੰਤੀ ਤੇ ਬੜੇ ਆਰਾਮ ਨਾਲ ਖੁੱਲੀ ਤੁਰਦੀ ਹੈ ਜੀ ਘੋੜੀ।
ਠੀਕ ਹੈ। ਅੱਛਾ,
ਸਾਨੂੰ ਆਪਦੇ ਮੇਲੇ ਦੀ ਇਹ ਘੋੜੀ ਸ਼ਾਨ ਲੱਗਦੀ ਹੈ ਸਾਰੇ
ਹਾਂਜੀ, ਆਪਦੇ ਅੱਡੇ ਦੀ ਸ਼ਾਨ ਆ ਜੀ ਇਹ ਘੋੜੀ।
ਠੀਕ ਹੈ।
ਸਾਰੀਆਂ ਘੋੜੀਆਂ।
ਬਹੁਤ ਸਾਊਸ ਲੱਗਾ ਜੀ, ਸਾਢੇ ਚਾਰ ਮਹੀਨਿਆਂ ਦੀ ਗੱਭਣ ਆ ਜੀ।
ਮੈਨੂੰ ਲੱਗਦਾ ਗੇੜਾ ਦੇ ਕੇ ਹਟੇ ਹੋਗੇ, ਜਾਣਾ ਸੀ।
ਨਹੀਂ ਦੇਣਾ ਸੀ, ਤਿਆਰੀ ਸੀ ਕਿ ਜੀ ਇੰਨੇ ਤੁਸੀਂ ਆ ਗਏ।
ਉਦੋਂ ਨੂੰ ਬਾਈ ਜੀ ਤੁਸੀਂ ਆ ਗਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਤੇ ਬਹੁਤ ਵਧੀਆ ਟੌਪ ਦੀ ਚੰਗੀ ਘੋੜੀ ਆ ਜੀ, ਸਾਢੇ ਚਾਰ ਮਹੀਨਿਆਂ ਦੀ ਕਾਂਟੇ ਦੇ ਬੱਚੇ ਤੋਂ ਗੱਭਣ ਆ ਜੀ ਇਹ।
ਠੀਕ ਹੈ।
ਹਾਂਜੀ, ਉਹ ਬਾਈ ਗੁਰਬਾਜ ਕੋਲੇ, ਘੜਿਆਣੇ ਕੋਲੇ।
ਤੇ ਕਿ ਇਹ ਆਪ ਕਿੰਨੇ ਚਿਰ ਦੀ ਹੈ?
ਇਹ ਹੋਊਗੀ ਪੰਜ ਛੇ ਸਾਲ ਦੀ ਉਮਰ 'ਚ ਇਹ ਵੀ ਹੋਊ।
ਛੇ ਛੇ ਸਾਲ ਦੇ, ਪੰਜ ਛੇ ਸਾਲ ਦੇ ਕਰੀਬ ਦੇ ਵਿੱਚ ਹੋ।
ਹਾਈਟ ਕਿੰਨੀ ਹੈ ਇਹਦੀ?
ਹਾਈਟ ਹੋਊ ਇਕਾਹਠ ਦੇ ਲਮਸਮ ਜੀ।
ਇਕਾਹਠ।
ਹਾਂ ਜੀ ਹਾਂਜੀ,
ਠੀਕ ਆ ਬਾਈ। ਬਾਈ ਘਰੇ ਕਿੰਨੇ ਕੁ ਜਾਨਵਰ ਰਹਿੰਦੇ ਆ ਮੇਲੇ ਤੋਂ ਬਿਨਾ?
ਘਰੇ ਹੁੰਦੇ ਆ ਜੀ ਅੱਠ ਤੋਂ ਦਸ ਜਾਨਵਰ ਹੁਣ ਵੀ ਹੈਗੇ ਆ ਘਰੇ, ਜਿਹੜੇ ਪੱਕੇ ਹੈਗੇ ਆ ਘਰੇ।
ਹੁੰਦੇ ਹੀ ਆ।
ਹਾਂਜੀ
ਤੇ ਨਾਲ ਨਾਲ ਸਾਰਾ ਸਾਲ ਹੀ ਚੱਲਦਾ ਰਹਿੰਦਾ ਸੇਲ ਪਰਚੇਜ ਦਾ?
ਹਾਂਜੀ ਬਾਈ, ਜ਼ਿਮੀਂਦਾਰਾ ਕੰਮ ਆ ਜੀ, ਖੇਤੀਬਾੜੀ ਕਰਦੇ ਆ, ਨਾਲ ਉਹੋ ਜਿਹਾ ਪ੍ਰੋਸੈਸ ਆ ਵੀ ਕੋਈ ਜਾਨਵਰ ਚੰਗਾ ਮਿਲ ਜੇ ਤਾਂ ਲੈ ਲਈਦਾ, ਘਰੇ ਵੇਚ ਲਈਦਾ ਜੀ।
ਠੀਕ ਹੈ।
ਨਹੀਂ ਆ ਸੱਤ ਤੋਂ ਅੱਠ ਜਾਨਵਰ ਘਰੇ ਰੱਖੀ ਦੇ ਆ ਜੀ ਪੱਕੇ।
ਵੀ ਜੇ ਆਪਣੀ ਮੇਲੇ ਤੋਂ ਬਾਅਦ ਵੀ ਕੋਈ ਵੀਡੀਓ ਵੇਖਦਾ ਤਾਂ ਸੰਪਰਕ ਕਰ ਸਕਦਾ ਹੋਣਗੇ।
ਹਾਂਜੀ ਬਾਈ ਜੀ, ਜਰੂਰ ਜੀ, ਮੋਸਟ welcome. ਕੋਈ ਵੀਡੀਓ ਵੇਖ ਕੇ ਆਉਂਦਾ ਤਾਂ ਜਰੂਰ ਮਾਣ ਤਾਣ ਵੀ ਕਰਾਂਗੇ ਜੀ, ਕੋਈ ਗੱਲ ਨਹੀਂ ਜੀ।
ਹੂੰ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਹਾਂਜੀ, ਘਰੇ ਵੀ ਜਾਨਵਰ ਹੁੰਦੇ ਆ ਬਾਕੀ ਆਪਣੇ ਕੋਲੇ ਸੇਲ ਵਾਸਤੇ ਕੋਈ ਨਾ ਕੋਈ।
ਕਿੰਨੇ ਦਿਨ ਰਹੋਗੇ ਬਾਈ ਇੱਥੇ?
ਅਸੀਂ ਵੀਹ ਵੀਹ ਇੱਕੀ ਤਰੀਕ ਤਾਈਂ ਰਵਾਂਗੇ, ਜਦੋਂ ਮੇਲਾ ਐਂਡ ਹੋ ਗਿਆ ਜੀ ਤਾਂ ਉਦੋਂ ਜਾਵਾਂਗੇ, ਸਾਡਾ ਘਰ ਦਾ ਮੇਲਾ ਜੀ।
ਠੀਕ ਹੈ।
ਹਾਂ, ਪੰਦਰਾਂ ਕਿਲੋਮੀਟਰ ਬੈਠੇ ਆ ਬਾਈ।
ਕਿਵੇਂ ਰਹਿੰਦਾ ਬਾਈ ਮੇਲਾ?
ਮੇਲਾ ਬਹੁਤ ਵਧੀਆ ਰਹਿੰਦਾ ਜੀ, ਬਹੁਤ ਵਧੀਆ ਖਰੀਦ ਵੇਚ ਹੁੰਦੀ ਹੈ, ਬਹੁਤ ਵਧੀਆ ਢੰਗ ਨਾਲ ਹੁੰਦੀ ਹੈ ਬਾਈ ਜੀ।
ਹੂੰ, ਠੀਕ ਹੈ।
ਕੋਈ ਕਿਸੇ ਗੱਲੋਂ ਕੋਈ ਕਿੰਤੂ ਪਰੰਤੂ ਨਹੀਂ, ਬਾਕੀ ਐਤਕੀ ਵਧੀਆ ਸਰਕਾਰ ਦਾ ਉਪਰਾਲਾ ਜੀ।
ਕੋਈ ਠੱਗੀ ਵਾਲਾ ਕੰਮ ਨਹੀਂ, ਸੱਚਾ ਸੁੱਚਾ ਸਿਸਟਮ ਹੈ
ਸੌਦਾ।
ਹਾਂਜੀ
ਵੀ ਜੇ ਕਿਸੇ ਨੂੰ ਚੀਜ਼ ਫਿੱਟ ਵੀ ਨਾ ਆਵੇ ਨਾ ਘਰੇ ਲਿਜਾ ਕੇ, ਤਾਂ ਵੀ ਅਸੀਂ ਕਹਿੰਦੇ ਪੁੱਠੀ ਸਾਡੇ ਕੋਲੇ ਵਾਪਸ ਦਿਓ।
ਬਾਈ ਮੇਰਾ ਇੱਕ ਨਿੱਜੀ ਸਵਾਲ ਆ, ਸੁਖਬੀਰ ਯਾਦ ਆਉਂਦਾ ਜਦੋਂ ਆ ਮੇਲਾ ਹੁੰਦਾ?
ਹਾਂ,
ਹਾਂਜੀ ਬਾਈ, ਉਹ ਤਾਂ
ਵੀ ਜਿਵੇਂ ਮੱਝਾਂ ਮੁੱਝਾਂ ਗਾਵਾਂ ਦੇ ਬੜੇ
ਉਹ ਤਾਂ ਬਾਈ
ਹਾਂਜੀ, ਸਭ ਕੰਪੀਟੀਸ਼ਨ ਆਪਣੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਕਿੰਨਾ ਜ਼ਿਆਦਾ ਹੋਏ
ਕੰਪੀਟੀਸ਼ਨ ਕਰਾਏ ਆ ਬੰਦੇ ਨੇ,
ਬਾਈ ਉਹ
ਸੀ।
ਟੌਪ ਦੇ ਜਾਨਵਰ।
ਬਾਦਲ ਸਾਹਿਬ ਸੀ, ਵੱਡੇ ਬਾਦਲ ਸਾਹਿਬ ਸੀ ਬਾਈ, ਉਹਨਾਂ ਨੂੰ ਮੋਹ ਪ੍ਰੇਮ ਸੀ ਜਾਨਵਰਾਂ ਨਾਲ ਹਨਾ, ਉਹ ਉਦੋਂ ਕਰਾਉਂਦੇ ਸੀਗੇ, ਕੰਪੀਟੀਸ਼ਨ ਵੀ ਕਰਾਉਂਦੇ ਸੀ ਬਾਈ।
ਹੂੰ
ਜਦੋਂ ਦੀ ਜਦੋਂ ਦਾ ਉਹਨਾਂ ਨੇ ਵੀ ਇਹ ਕੰਮ ਉੱਥੇ ਪਟਿਆਲੇ ਜਾ ਵੜਿਆ ਮੇਲਾ, ਉਸ ਤੋਂ ਬਾਅਦ ਕੰਪੀਟੀਸ਼ਨ ਦਾ ਹੋਇਆ ਹੀ ਨਹੀਂ ਬਾਈ।
ਪੱਟ ਤਾਂ ਹਾਂ,
ਹਾਂ ਜੀ, ਤੇ ਮਤਲਬ ਅੱਗੇ ਇੱਥੇ ਆਪਣੇ ਗਵਰਨਮੈਂਟ ਕਾਲਜ ਹੁੰਦੇ ਸੀ ਵਧੀਆ ਜੀ, ਬੁਰਾ ਉਤਸ਼ਾਹ ਸੀ।
ਆਪਣੇ ਆਪਣੇ ਮੁਕਤਸਰ ਜ਼ਿਲ੍ਹੇ ਨੂੰ ਖਾਸ ਕਰਕੇ ਜਾਨਵਰਾਂ ਦੀ
ਹਾਂਜੀ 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 ਹਾਂਜੀ
ਖਾਸ ਕਰਕੇ ਆਪਣਾ ਇਹ ਇਸ ਕੰਮ ਦੇ ਵਿੱਚ
ਸ਼ੌਂਕ ਪੈ ਗਿਆ ਸੀ ਹਰੇਕ ਨੂੰ
ਸ਼ੌਂਕ ਸੀਗਾ ਜੀ।
ਥੋੜਾ ਜਿਹਾ ਨੁਕਸਾਨ ਹੋਇਆ ਉਹਨਾਂ ਦੇ ਜਾਣ ਕਾਰਨ।
ਹਾਂਜੀ, ਬਾਕੀ ਬਾਈ ਜੀ ਮਾਘੀ ਦਾ ਮੇਲਾ ਹੀ ਆਪਣੇ ਤਕਰੀਬਨ ਸਾਰੇ ਮੇਲਿਆਂ ਚੋਂ ਵੱਡਾ ਮੇਲਾ ਜੀ।
ਹੋਇਆ ਹਨਾ। ਏਸ਼ੀਆ ਦਾ ਨੰਬਰ ਇੱਕ।
ਹਾਂਜੀ, ਪੂਰਾ ਟੌਪ ਦਾ ਮੇਲਾ ਇਹੀ ਆ ਜੀ, ਬੜੀ ਸੋਹਣੀ ਰੁੱਤ ਚ ਆਉਂਦਾ ਜੀ।
ਹੂੰ ਹੂੰ
ਚਲੋ ਐਤਕੀ ਥੋੜਾ ਜਿਹਾ ਮੌਸਮ ਨੇ ਖਰਾਬੀ ਕਰਤੀ, ਨਹੀਂ ਵਧੀਆ ਰੁੱਤ ਚ ਆਉਂਦਾ ਜੀ ਹਨਾ।
ਸਹੀ ਹੈ,
ਤੇ ਬੜਾ ਵਧੀਆ ਪ੍ਰੋਸੈਸ ਸੀਗਾ ਜੀ ਉਹਨਾਂ ਦਾ ਉਪਰਾਲਾ, ਉਹ ਯਾਦ ਆਉਂਦੇ ਹੀ ਆਉਂਦੇ ਆ ਜੀ, ਉਹਨਾਂ ਤੋਂ ਬਗੈਰ ਤਾਂ ਅਧੂਰੇ ਆ ਜੀ ਮੇਲੇ ਹਨਾ ਜੀ।
ਵਧੀਆ ਬਾਈ, ਸਹੀ ਹੈ ਬਾਈ।
ਹਾਂਜੀ ਹਾਂਜੀ, ਉਹ ਤਿੰਨ ਬੱਚੀਆਂ ਜੀ, ਇੱਕ ਬੱਚੀ ਅਸੀਂ ਕੱਲ ਸੇਲ ਕਰਤੀ ਹੈ ਜੀ।
ਤੇ ਉਹ ਮਗਰਲੇ ਜਾਨਵਰ ਕਿਹੜੇ ਆ ਬਾਈ? ਅੱਛਾ ਅੱਛਾ, ਕੱਲ ਇੱਕ ਹੋ ਗਈ ਸੇਲ।
ਹਾਂਜੀ ਹਾਂਜੀ
ਠੀਕ ਹੈ, ਆ ਜਾ ਬਈ ਉੱਧਰ ਦਿਖਾਉਣੀ ਆ। ਆ ਬਸ਼ੇਰੀਆਂ।
ਹਾਂਜੀ, ਆਹ ਬੱਚੀ ਆ ਜੀ ਇੱਕ ਵਛੇਰੀ ਸਾਡੇ ਕੋਲੇ, ਛੋਟੀ ਮੂੰਹੋਂ ਚੌਕੜੀ ਆ ਜੀ।
ਠੀਕ ਹੈ ਬਾਈ, ਦਿਖਾ ਦੀ ਬਾਈ ਡਿਟੇਲ ਸਵਾਰ ਕੇ, ਮਗਰੋਂ ਵੀ ਦਿਖਾ ਦੀ ਸਵਾਰ ਕੇ। ਕਿੰਨੇ ਚਿਰ ਦੀ ਹੈ ਬਾਈ ਇਹ?
ਇਹ ਮੂੰਹੋਂ ਚੌਕੜੀ ਆ ਜੀ, ਪੰਜ ਛੇ ਮਹੀਨਿਆਂ ਦੀ ਹੋਊਗੀ ਜੀ ਬਸ।
ਪੰਜ ਛੇ ਮਹੀਨੇ।
ਹਾਂਜੀ, ਕਮੈਤ ਰੰਗ ਆ ਜੀ, ਇਹ ਵੀ ਸੇਲ ਆਪਣੇ ਕੋਲੇ ਬੱਚੀ।
ਠੀਕ ਹੈ। ਇਹ ਕਿਹਦੀ ਬੱਚੀ ਹੈ ਬਾਈ?
ਇਹ ਬੱਚੀ ਆਪਣੇ ਨਾ ਜੀ ਉੱਥੇ ਘੋੜਾ ਸੀਗਾ ਬਾਈ ਝੋਰੜੀ, ਝੋਰਣ ਵਾਲੇ ਬਾਈ ਨੇ ਦੇ ਘਰੇ ਜਨਮੀ ਆ ਜੀ।
ਹਾਂ, ਝੋ ਝੋੜਾ ਤੋਂ ਲਈ,
ਠੀਕ ਹੈ
ਹਾਂਜੀ, ਜਗਮੀਤ ਕੋਲੇ, ਉਹਦੇ ਕੋਲੋਂ ਆਪਾਂ ਲਈ ਹੈ ਜੀ ਇਹ ਬੱਚੀ।
ਜਗਮੀਤ ਕੋਲੇ ਬਾਈ ਕੋਲੇ, ਉਹਦੇ ਕੋਲੋਂ ਲਈ ਸੀ।
ਠੀਕ ਹੈ ਠੀਕ
ਹਾਂਜੀ, ਇਹਦੇ ਤਿੰਨ ਪੈਰ ਚਿੱਟੇ ਆ ਜੀ, ਮੱਥੇ ਬਲੇਜ਼ ਆ, ਇਹ ਵੀ ਦੇ ਦਿਆਂਗੇ ਆਪਾਂ ਬੱਚੀ।
ਠੀਕ ਹੈ ਠੀਕ ਹੈ। ਇਹਦਾ ਕੀ ਮੁੱਲ ਕੀਤਾ ਬਾਈ?
ਇਹਦਾ ਇੱਕ ਦਸ ਮੁੱਲ ਕਰਦੇ ਆ ਜੀ, ਕਰ ਦਿਆਂਗੇ ਜੀ ਇਹਦੇ ਚੋਂ ਵੀ ਮਾਨਤਾਨ।
ਮਾਨਤਾਨ ਚ ਵੀ ਹੋ। ਠੀਕ ਹੈ
ਆਹ ਬੱਚੀ ਗਾਰੰਟੀ ਨਾਲ ਰੌਲੀ ਵਾਲੇ ਅਰਜਨ ਘੋੜੇ ਦੀ ਹੈ ਜੀ, ਜਿਹੜਾ ਸਾਹਮਣੇ ਆਪਣੇ ਬਾਈਆਂ ਦੀ
ਇਹ ਅਰਜਨ ਰੌਲੀ ਵਾਲੀ ਆ ਗਈ।
ਠੀਕ ਆ
ਅੱਡਾ ਤੰਬੂ ਲਾਉਂਦੇ ਆ ਇਹ।
ਠੀਕ ਆ, ਉਹਦੀ ਆ,
ਹਾਂਜੀ, ਉਹਨਾਂ ਦੀ ਆ ਬਾਈਆਂ ਦੀ, ਰੌਲੀ ਵਾਲੇ ਅਰਜਨ ਦੀ ਆਪਾਂ ਗਾਰੰਟੀ ਨਾਲ ਦੇਵਾਂਗੇ ਜੀ, ਭਲਾਂ ਦੀ ਕੋਈ ਵੀ ਬੰਦਾ ਇਹਨੂੰ ਟੈਸਟ ਕਰਾ ਲੇ ਉਹ ਆਪਣਾ ਡੀਐਨਏ।
ਭਾਵੇਂ ਡੀਐਨਏ ਕਰਾ ਲੈ।
ਹਾਂਜੀ ਹਾਂਜੀ ਹਾਂਜੀ
ਸਹੀ ਆ ਬਾਈ, ਟਣਕਾ ਕੇ ਗੱਲ ਕੀਤੀ ਆ ਵੀ ਸਹੀ ਸਵਾਦ ਵੀ ਆਵੇ ਅਗਲੇ ਦਾ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਕੋਈ
ਸਹੀ ਆ ਬਾਈ।
ਹਾਂਜੀ ਹਾਂਜੀ,
ਦੱਸਦਾ ਹੋਰ ਆ, ਨਿਕਲਦੇ ਕੁਛ ਹੋਰ ਆ, ਉਹ ਗੱਲ ਨਹੀਂ ਕੋਈ ਵੀ
ਹਾਂ
ਚੌਦਾਂ ਪੰਦਰਾਂ ਮਹੀਨਿਆਂ ਦੀ ਉਮਰ ਆ ਬੱਚੀ ਦੀ ਜੀ।
ਗੱਲ ਨਾ ਹੋਵੇ।
ਠੀਕ ਆ ਬਾਈ, ਠੀਕ ਹੈ।
ਹਾਂਜੀ,
ਤੇ ਇਹਦਾ ਮੁੱਲ ਕੀ ਕੀਤਾ?
ਇਹਦਾ ਡੇਢ ਲੱਖ ਰੁਪਏ ਮੁੱਲ ਕਰਦੇ ਨੇ ਬੱਚੀ।
ਠੀਕ ਆ। ਤੇ ਇਹ?
ਹਾਂਜੀ, ਇਹ ਬੱਚੀ ਨਾ ਜੀ ਬਾਈ ਆਪਾਂ ਲਈ ਸੀਗੀ, ਉਹ ਬਾਈਆਂ ਨੇ ਆਪਾਂ ਨੂੰ ਕਹਿ ਕੇ ਦਿੱਤੀ ਸੀਗੀ
ਹਾਂਜੀ,
ਠੀਕ ਆ।
ਵੀ ਆਪਣੇ ਕੋਲ ਇਹਦਾ ਕੋਈ ਪ੍ਰੂਫ ਨਹੀਂਗਾ ਜੀ।
ਅੱਛਾ, ਅਨਨੋਨ ਵੀ ਉਹਨਾਂ ਨੇ ਉਹਨਾਂ ਨੇ ਗੱਲੀ ਬਾਤੀ ਕਿਹਾ ਸੀ।
ਤਾਂ ਉਹਨਾਂ ਦੇ ਕਹਿਣ ਤੇ ਲਈ ਹੈ ਜੀ।
ਹਾਂਜੀ ਹਾਂਜੀ, ਉਹਨਾਂ ਦੇ
ਠੀਕ ਹੈ
ਉਹਨਾਂ ਨੇ ਆਪਾਂ ਨੂੰ ਅਰਜਨ ਦੀ ਦੱਸੀ ਹੈ ਰੌਲੀ ਵਾਲੀ।
ਹਾਂਜੀ, ਆਪਣੇ ਕੋਲ ਇਹਦਾ ਕੋਈ ਪ੍ਰੂਫ ਨਹੀਂ, ਇਹਦਾ ਹੈ ਜੀ ਸਾਰਾ ਕੁਝ।
ਠੀਕ ਹੈ।
ਹਾਂਜੀ, ਤੇ ਕਹਿਣ ਤੇ ਆ ਜੀ।
ਹਾਂ ਵੀ ਇਹ ਤਾਂ ਅਗਲੇ ਦੇ ਕਹਿਣ ਤੇ ਆਪਾਂ ਕਹਿ ਸਕਦੇ ਹਾਂ ਅਗਲੇ ਨੂੰ।
ਹਾਂਜੀ, ਵੀ ਹੁਣ ਆਪਾਂ ਇਹਦੀ ਆਪਾਂ ਗਾਰੰਟੀ ਨਹੀਂ ਲੈ ਸਕਦੇ, ਪਰ ਉਹ ਬੱਚੀ ਮੂੰਹ ਮਾਂਦਰੇ ਤੋਂ, ਕੰਨਾਂ ਤੋਂ, ਧੌਣ ਮੂੰਹ ਮੱਥੇ ਤੋਂ ਬਹੁਤ ਜ਼ਿਆਦਾ ਟੌਪ ਆ ਜੀ, ਬੱਚੀ ਸੋਹਣੀ ਹੈ, ਮੂੰਹੋਂ ਚੌਗੜੀ ਆ ਜੀ, ਇਹ ਵੀ ਉਮਰ ਪੰਜ ਛੇ ਮਹੀਨਿਆਂ ਦੀ ਹੋਊਗੀ ਬਸ।
ਬਹੁਤ ਹਾਂ ਸਹੀ ਹੈ। ਠੀਕ ਹੈ।
ਹਾਂਜੀ,
ਤੇ ਇਹ ਰੰਗ ਤਾਂ ਕਰੂਗੀ ਹਜੇ ਕਾਲਾ ਕਿ ਨਹੀਂ?
ਨਹੀਂ ਇਹ ਨੀਲੇ ਚੋਂ ਨੀਲੀ ਬਣੂ ਜੀ ਇਹ ਬੱਚੀ।
ਇਹ ਨੀਲੇ ਚ ਆਊ।
ਨੀਲੇ ਚ ਜਾਊਗੀ।
ਹਾਂਜੀ ਹਾਂਜੀ, ਥੋੜਾ ਜਿਹਾ ਜੀ ਠੰਡ ਦਾ ਮੌਸਮ ਕਰਕੇ ਬੱਚੀਆਂ ਨਵਾਈਆਂ ਧਵਾਈਆਂ ਨਹੀਂ ਗਈਆਂ, ਤਾਂ ਕਰਕੇ ਲੱਗਦੀਆਂ ਜੀ ਉੱਪਰੀਆਂ।
ਠੀਕ ਹੈ। ਇੱਕ ਰਾਤ ਵਾਲੇ ਮੀਂਹ ਨੇ ਇਹਨੇ ਵੀ ਉਹ ਕੀਤਾ ਹਨਾ।
ਹਾਂਜੀ, ਇੱਕ ਉਹ ਬਾਰਿਸ਼ ਨੇ ਬਹੁਤ ਤੰਗ ਕਰਿਆ ਜੀ।
ਹੂੰ,
ਚਲੋ ਅਸੀਂ ਤਾਂ ਫੇਰ ਨੇੜੇ ਸੀਗੇ, ਜਿਹੜੇ ਬਾਈ ਬਾਹਲੀ ਦੂਰੋਂ ਆਉਂਦੇ ਆ ਜੀ ਉਹਨਾਂ ਨੂੰ ਬਹੁਤ ਦਿੱਕਤ ਆਈ।
ਬਹੁਤ ਦਿੱਕਤ ਆਉਂਦੀ।
ਉਹਨਾਂ ਨੂੰ ਬਹੁਤ ਜ਼ਿਆਦਾ
ਹਾਂਜੀ ਹਾਂਜੀ।
ਸਹੀ ਹੈ ਬਾਈ। ਠੀਕ ਹੈ, ਇਹਦਾ ਕੀ ਮੁੱਲ ਕੀਤਾ ਬਾਈ?
ਇਹਦਾ ਡੇਢ ਲੱਖ ਰੁਪਇਆ ਮੁੱਲ ਕਰਦੇ ਆ ਜੀ ਬੱਚੀ
ਇਹਦਾ ਡੇਢ ਹੀ ਮੁੱਲ ਇਹਦਾ ਕਰੀ
ਡੇਢ ਦਾ।
ਦਾ। ਹਾਂਜੀ, ਇਹ ਵੀ ਬੱਚੀ ਬਹੁਤ ਭੌਰੀਆਂ ਦੇ ਸਾਰੇ ਜਾਨਵਰ ਬਾਈ ਜੀ ਆਪਣੇ ਸਾਫ ਆ, ਕੋਈ ਜਾਨਵਰ ਨਹੀਂ ਜਿਹੜਾ ਆਊਟ ਭੌਰੀ ਦਾ ਹੋਊਗਾ ਗਲਤ ਦਾ।
ਠੀਕ ਆ। ਠੀਕ ਹੈ। ਠੀਕ ਹੈ ਬਾਈ, ਤੁਸੀਂ ਜ਼ਿਆਦਾ marwari ਨੂੰ ਤਰਜੀਹ ਦਿੰਦੇ ਆ, ਕੀ ਕਾਰਨ ਹੈ ਇਹਦਾ?
ਹਾਂਜੀ ਬਾਈ ਜੀ, ਵੈਸੇ ਤਾਂ ਸਾਡੇ ਕੋਲੇ ਜਿਹੜੇ ਘਰੇ ਜਾਨਵਰ ਰੱਖੇ ਉਹ ਤਾਂ ਨੁਕਰੇ ਰੱਖੇ ਆ ਜੀ ਪੱਕੇ।
nukri.
ਅੱਛਾ, ਆਪ ਨੁਕਰੇ ਦਾ।
ਹਾਂਜੀ, ਨੁਕਰਾ ਜਾਨਵਰ ਸਦਾ ਬਹਾਰ ਆ ਜੀ।
ਠੀਕ ਹੈ।
ਜਿਹੜਾ marwari ਜਾਨਵਰ ਆ ਉਹ ਥੋੜਾ ਜਿਹਾ ਮਤਲਬ ਚੰਗੀ ਲਾਈਨ ਦਾ, ਚੰਗੇ ਨਾਮ ਦਾ ਵਿਕਦਾ ਹਨਾ ਜੀ, ਤੇ ਉਹਦੇ ਕਰਕੇ ਬਾਕੀ ਅੱਡੋ ਅੱਡ ਆਪਣੋ ਆਪਣੇ ਹੱਥ ਦੀ ਖਰੀਦ ਵੇਚ ਹੁੰਦੀ ਹੈ ਜੀ।
ਹੂੰ,
ਜਿਵੇਂ ਅਸੀਂ ਜ਼ਿਆਦਾ ਜਾਨਵਰ ਲੈਂਦੇ ਹਾਂ ਜਿਹੜੇ ਜ਼ਿਮੀਂਦਾਰ ਭਰਾ ਲੈਣ ਜੀ, ਮਤਲਬ ਯੂਪੀ ਵਾਲਿਆਂ ਦੇ ਮਤਲਬ ਦਾ ਜਾਨਵਰ ਅਸੀਂ ਨਹੀਂ ਲੈ ਕੇ ਰਾਜੀ ਜੀ।
ਸਹੀ ਹੈ। ਠੀਕ ਹੈ।
ਹਾਂਜੀ, ਜਿਵੇਂ ਕੱਲ ਸਾਡੇ ਕੋਲੋਂ ਬੱਚੀ ਗਈ ਆ, ਉਹ ਜੀਰਕਪੁਰ ਸਾਈਡ ਗਈ ਆ ਜੀ, ਬਹੁਤ ਚੰਗੀ ਬੱਚੀ ਸੀ ਜੀ marwari,
ਜੀਰਕਪੁਰ ਗਈ ਆ, ਬਹੁਤ ਜ਼ਿਆਦਾ ਚੰਗੀ ਬੱਚੀ ਸੀ marwari.
ਠੀਕ ਹੈ।
ਉਹ ਆਪਣੇ ਘਰ ਦੀ ਬਰੀਡ ਹੀ ਸੀਗੀ, ਉਹਦੀ ਮਾਂ ਦੁਬਾਰਾ ਹੁਣ ਬੱਚਾ ਦੇਣ ਵਾਲੀ ਹੈ ਜੀ ਅੱਜ ਸਵੇਰ।
ਠੀਕ ਹੈ ਬਾਈ।
ਹਾਂਜੀ, ਇੱਕ ਦੋ ਘੋੜੀਆਂ ਸਾਡੇ ਕੋਲੇ marwari ਰੱਖੀਆਂ, ਬਾਕੀ ਪੰਜ ਸੱਤ ਜਾਨਵਰ ਹੈਗੇ ਜੀ ਨੁਕਰੇ ਘਰੇ।
ਠੀਕ ਹੈ।
ਹਾਂਜੀ, ਵੱਡੇ ਵੀ ਵੱਡੀਆਂ ਘੋੜੀਆਂ ਰੱਖੀਆਂ ਇਕੱਲੇ ਬੱਚੇ ਲੈਣ ਵਾਸਤੇ।
ਹਾਂਜੀ ਹਾਂਜੀ, ਉਹ ਕੱਲ ਨੂੰ ਹੋ ਸਕਦਾ ਅਸੀਂ ਦੋ ਕੁ ਜਾਨਵਰ ਵਿੱਚੋਂ ਨੁਕਰੇ ਲੈ ਕੇ ਆਵਾਂਗੇ, ਮੀਂਹ ਕਰਕੇ ਮੌਸਮ ਕਰਕੇ ਨੁਕਰਾ ਜਾਨਵਰ ਮੈਲਾ ਛੇਤੀ ਹੁੰਦਾ ਜੀ, ਉਹ ਲਿਆਏ ਨਹੀਂ ਇਸੇ ਕਰਕੇ ਜੀ।
ਠੀਕ ਹੈ ਬਾਈ। ਸਹੀ ਹੈ ਬਾਈ।
ਹਾਂਜੀ
ਬਾਈ ਜਿਵੇਂ ਹੁਣ ਨਵੇਂ ਬੰਦੇ ਜਾਨਵਰ ਰੱਖਦੇ ਆ, ਤੁਹਾਡਾ ਨਿੱਜੀ ਸਵਾਲ ਹੈ ਇੱਕ ਆਪਣਾ ਤੁਹਾਡੇ ਕਰਕੇ ਵੀ ਜਿਹੜੇ ਨਵੇਂ ਬੰਦੇ ਜਾਨਵਰ ਰੱਖਦੇ ਆ, ਜੇ ਉਹਨਾਂ ਨੇ ਸ਼ੁਰੂ ਕਰਨਾ, ਮੈਂ ਬਹੁਤ ਸਾਰੇ ਬੰਦੇ ਵੇਖਿਆ ਵੇਖੋ ਵੇਖ ਰੱਖ ਤਾਂ ਲੈਂਦੇ ਆ,
ਹਾਂਜੀ,
ਹਾਂਜੀ
ਤੇ ਨਵੇਂ ਬੰਦਿਆਂ ਵਾਸਤੇ ਕੋਈ ਆਪਦਾ ਤਜਰਬਾ ਸਾਂਝਾ ਕਰੋ ਯਾਰ ਵੀ ਕਿਹੜੀ ਚੀਜ਼ ਤੋਂ ਸ਼ੁਰੂ ਕਰਨਾ।
ਨਵੇਂ ਬੰਦਿਆਂ ਵਾਸਤੇ ਮੇਰਾ ਤਾਂ ਇਹ ਤਜਰਬਾ ਹੈ ਵੀ ਗੱਭਣ ਘੋੜੀ ਲੈਣ,
ਹਾਂਜੀ,
ਬਸ਼ੇਰੀ ਤੋਂ ਨਾ, ਬਸ਼ੇਰੀ।
ਵਛੇਰੀ ਤੋਂ ਨਾ ਲੈਣ, ਕਿਉਂ ਵਛੇਰੀ ਤਿੰਨ ਸਾਲ ਤੱਕ ਤਾਂ ਤਿਆਰ ਨਹੀਂ ਹੁੰਦੀ, ਫਿਰ ਗਾਂ ਚਾਰ ਪੰਜ ਸਾਲ ਸੂਣ ਤੇ ਲੱਗ ਸੂੰਦੀ ਨੂੰ ਹੋ ਜਾਂਦੇ, ਚਾਰ ਸਾਲ ਮੰਨ ਲਓ ਉਹਦੇ ਨੂੰ ਮਨ ਅੱਕ
ਹਾਂ। ਹੂੰ, ਉਹਦੇ ਨੂੰ ਬੰਦਾ ਅੱਕ ਜਾਂਦਾ।
ਅੱਕ ਜਾਂਦਾ ਜੀ ਮਨ।
ਜਾਂਦਾ
ਬਾਕੀ ਗੱਬਣ ਘੋੜੀ ਬਾਈ ਜੀ ਆਵਾਂ, ਇਹਨਾਂ ਨੇ ਕਿਹੜਾ ਦੁੱਧ ਦੇਣਾ, ਇੱਕ ਬੱਚਾ ਹੀ ਲੈਣਾ ਆਪਾਂ।
ਹਾਂ ਹਾਂ, ਇੱਧਰ ਆ ਜਾਓ।
ਜੇ ਕੋਈ ਪੰਜ ਸੱਤ ਮਹੀਨਿਆਂ ਦੀ ਘੋੜੀ ਗੱਭਣ ਹੋਊਗੀ ਆਪਣੇ ਕੋਲ ਜੀ ਹਨਾ, ਤੇ ਕੋਈ ਦੋ ਤਿੰਨ ਮਹੀਨਿਆਂ ਨੂੰ ਉਹ ਬੱਚਾ ਦੇਊਗੀ ਜੀ, ਗਾਂਹ ਨੂੰ ਬੰਦੇ ਦਾ ਸ਼ੌਂਕ ਵੱਧਦਾ।
ਹੂੰ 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 ਹੂੰ
ਜਿਵੇਂ ਅਸੀਂ ਤੁਹਾਨੂੰ ਅੱਗੇ ਦੱਸ ਕੇ ਹਟਿਆ ਵੀ ਅਸੀਂ ਦੋ ਤਿੰਨ ਘੋੜੀਆਂ ਚੰਬੀਆਂ ਸੀਗੀਆਂ ਜਿਹੜੀਆਂ ਕਿ ਮਤਲਬ ਸੇਲ ਕਰੀਆਂ, ਉਹ ਵਧੀਆ ਬੱਚੇ ਦਿੱਤੇ।
ਹੂੰ,
ਐਤਕੀ ਉਹ ਬਾਈ ਸਾਡੇ ਨਾਲ ਇੱਥੇ ਵਧੀਆ ਹੱਥ ਸਾਂਝਾ ਕਰਦੇ ਆਉਂਦੇ ਆ, ਬਹੁਤ ਖੁਸ਼ੀ ਦੀ ਗੱਲ ਆ ਨਾ।
ਸਹੀ ਹੈ।
ਤੇ ਮੰਡੀ 'ਚ ਵੀ ਆ ਕੇ ਬੈਠੇ ਆ ਜੀ ਉਹ ਬਾਈ, ਮਤਲਬ।
ਸਹੀ ਹੈ ਬਾਈ।
ਵੀ ਉਹ ਸਾਨੂੰ ਕਿ ਇਹੀ ਕਹਿੰਦੇ ਵੀ ਅਸੀਂ ਜਾਨਵਰ ਤੁਹਾਡੇ ਤੋਂ ਹੀ ਲੈਣੇ,
ਹਾਂਜੀ, ਚਲੋ ਭਲਾਂ ਦੀ ਆਪਣੇ ਤੋਂ ਲੈਣ ਕਿਤੋਂ ਹੋਰ ਲੈਣ ਜੀ ਹਨਾ ਜਾਨਵਰ, ਪਰ ਉਹਨਾਂ ਨੂੰ ਸ਼ੌਂਕ ਵੱਧ ਗਿਆ ਜੀ, ਉਹਨਾਂ ਨੇ ਬੱਚੀ ਦੇ ਦਿੱਤੀ ਵਧੀਆ ਘਰੇ ਉਹਨਾਂ ਦੇ।
ਠੀਕ ਹੈ ਵੀ ਬਾਈ, ਜੇ ਉਹੀ ਚੀਜ਼ ਆਪਾਂ ਝੂਠ ਮਾਰ ਕੇ ਦੇ ਦਿੰਦੇ ਤੇ ਉਹਨਾਂ ਨੇ ਦਸਾਂ ਹੋਰਾਂ ਨੂੰ ਵੀ ਕਹਿਣਾ ਸੀ,
ਉਹਨਾਂ ਦਾ ਮਨ ਪਰੇਸ਼ਾਨ
ਹਾਂਜੀ ਹਾਂਜੀ
ਤੇ ਨਾਲ ਹੁਣ ਉਹਨਾਂ ਦੇ ਯਾਰ ਬੇਲੀ ਵੀ ਰੱਖਣਗੇ, ਤੇ
ਹੋਣਾ ਸੀ।
ਹਾਂਜੀ ਹਾਂਜੀ
ਹਾਂਜੀ
ਕਿੱਥੇ ਉਹਨਾਂ ਨੇ ਕਹਿਣਾ ਸੀ ਯਾਰ ਵੀ ਨਹੀਂ ਯਾਰ ਆਪਣੇ ਵਾਸ ਦੀ ਖੇਡ ਨਹੀਂ।
ਹਾਂਜੀ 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 ਹਾਂਜੀ
ਹਾਂਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਦਿੱਤਾ।
ਹਾਂਜੀ, ਬਹੁਤ
ਸੋ ਦੋਸਤੋ, ਨੰਬਰ ਬਾਈਆਂ ਦਾ ਚੱਲੀ ਜਾਂਦਾ ਸਕਰੀਨ ਤੇ, ਤੇ ਤੁਸੀਂ ਗੱਲਬਾਤ ਜਿਹੜੇ ਵੀ ਤਰ੍ਹਾਂ ਦੀ ਕਰਨੀ ਚਾਹੁੰਦੇ ਹੋ, ਜਿਹੜਾ ਵੀ ਜਾਨਵਰ ਲੈਣਾ ਚਾਹੁੰਦੇ ਹੋ, ਜਾਂ ਕੋਈ ਮੀਟਿੰਗ ਦੀ ਬਾਰੇ 'ਚ ਕੋਈ ਗੱਲਬਾਤ ਕਰਨੀ ਆ, ਜਾਂ ਇਹਨਾਂ ਘੋੜੀਆਂ 'ਚੋਂ ਤੁਹਾਨੂੰ ਕੋਈ ਘੋੜੀ ਪਸੰਦ ਆਈ ਆ, ਇਹਨਾਂ ਤੋਂ ਬਿਨਾਂ ਵੀ ਬਾਈਆਂ ਕੋਲੇ ਘਰੇ ਜਾਨਵਰ ਰਹਿੰਦੇ ਆ ਸੇਲ ਪਰਚੇਜ ਵਾਸਤੇ। ਤੁਹਾਡੇ ਕਿਸੇ ਵੀ ਟਾਈਮ ਤੁਹਾਡੇ ਸਾਹਮਣੇ ਵੀਡੀਓ ਆਉਂਦੀ ਆ, ਭਾਵੇਂ ਅੱਜ ਤੋਂ ਸਾਲ ਬਾਅਦ ਆਉਂਦੀ ਆ ਜਾਂ ਜਦੋਂ ਵੀ ਆਉਂਦੀ ਆ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜੇ ਤੁਹਾਨੂੰ ਜਾਨਵਰ ਪਸੰਦ ਆਉਂਦਾ ਤਾਂ ਗੱਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਵੀ ਜੀ ਆਇਆਂ ਨੂੰ ਜੀ, ਸਾਡੇ ਅੱਡੇ ਤੇ ਆਏ ਹੋ ਤੁਸੀਂ, ਤੁਹਾਨੂੰ ਬਹੁਤ ਵਧੀਆ ਖੁਸ਼ੀ ਹੋਈ ਜੀ ਸਾਨੂੰ ਮਿਲ ਕੇ।
ਧੰਨਵਾਦ ਜੀ, ਜੀ ਧੰਨਵਾਦ ਜੀ, ਧੰਨਵਾਦ।